ਹਾਂਜੀ ਵੀਰੋ, ਸ਼ੰਭੂ ਤੋਂ ਪੀਸੀ ਲਾਈਵ ਕਰ ਰਹੇ ਹਾਂ, ਸ਼ੇਅਰ ਕਰ ਦਿਓ।
ਚਲ ਠੀਕ ਆ। ਮੇਰੀ ਇੱਕ ਬੇਨਤੀ ਆ, ਟੱਬਰ ਵੱਡਾ, ਮਗਰਲੇ ਵੀ ਵਿਖਾ ਦਿਓ। ਨਹੀਂ ਨਹੀਂ, ਸਾਡੇ ਵਾਰੀ ਵਿਤਕਰਾ ਹੁੰਦਾ, ਨਿੱਘਾ ਰੱਖਦੇ ਜੇ। ਉਹ ਠੀਕ ਆ।
ਪੀਸੀ ਦੇ ਵਿੱਚ ਆ ਜੀ। ਭਾਜੀ, ਫੇਸ ਤੇ ਆ ਸੈਂਟਰ 'ਚ ਬਹਿ ਜਾਓ ਤੁਸੀਂ ਜਾ ਕੇ, ਸਿੱਧਾ ਫਰੰਟ ਆਊਗਾ।
ਹਾਂਜੀ ਹਾਂਜੀ।
ਕੋਈ ਨਹੀਂ, ਸਾਡਾ ਜਥੇਬੰਦੀ ਦਾ ਹੀ ਆਪਣਾ, ਜਿੱਥੋਂ ਦਿਖਾਤੀ ਉੱਥੋਂ ਤੁਰ ਵੇਖੀ ਜਾਣਾ।
ਅਸੀਂ ਸਭ ਤੋਂ ਪਹਿਲਾਂ ਇੱਕ ਸਾਲ ਪੂਰਾ ਹੋਇਆ, ਜਿਨ੍ਹਾਂ ਵੀ ਸ਼ਹੀਦਾਂ ਦੀਆਂ ਸ਼ਹਾਦਤਾਂ ਹੋਈਆਂ ਇਸ ਮੋਰਚੇ 'ਚ ਜਾਂ ਇਹ ਤੋਂ ਪਹਿਲੋਂ ਪਹਿਲੇ ਅੰਦੋਲਨ 'ਚ ਸ਼ਹੀਦ ਹੋਏ ਸਾਡੇ ਸਤਿਕਾਰਯੋਗ ਕਿਸਾਨ, ਮਜ਼ਦੂਰ, ਨੌਜਵਾਨ, ਅਸੀਂ ਸਾਰੇ ਦੋਵਾਂ ਫੋਰਮਾਂ ਵੱਲੋਂ ਉਹਨਾਂ ਦੀਆਂ ਸ਼ਹਾਦਤਾਂ ਨੂੰ ਸਜਦਾ ਕਰਦੇ ਹਾਂ, ਨਮਨ ਕਰਦੇ ਹਾਂ ਕਿ ਉਹਨਾਂ ਦੀਆਂ ਸ਼ਹਾਦਤਾਂ ਕਰਕੇ ਇਹ ਅੱਜ ਅਸੀਂ ਇੱਕ ਸਾਲ ਪੂਰਾ ਕਰ ਰਹੇ ਹਾਂ। ਜਿਨ੍ਹਾਂ ਵੀਰਾਂ ਨੇ ਇਸ ਅੰਦੋਲਨ ਦੇ ਵਿੱਚ ਆਪਣੀਆਂ ਬਾਹਾਂ ਥਾਣੀ ਐਸਐਲਆਰ ਦੀਆਂ ਗੋਲੀਆਂ ਲੰਘਾ ਲੀਆਂ, ਅੱਖਾਂ ਜਾਂਦੀਆਂ ਰਹੀਆਂ, ਆਗੂ ਜ਼ਖਮੀ ਹੋਏ, ਆਗੂਆਂ ਨੇ ਐਡਾ ਵੱਡਾ ਅੰਦੋਲਨ ਲੜਿਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆਪਣੇ ਵੱਲੋਂ ਇੱਕ ਸਾਲ ਪੂਰਾ ਹੋਣ ਦੇ ਨਾਤੇ। ਔਰ ਜਿਵੇਂ ਪ੍ਰੈਸ ਨੇ ਸਾਨੂੰ ਇੱਕ ਸਾਲ ਦੇ ਵਿੱਚ ਕਵਰੇਜ ਦਿੱਤੀ ਆ, ਸਾਰਿਆਂ ਦਾ ਮੈਂ ਧੰਨਵਾਦੀ ਹਾਂ। ਇਹ ਤੋਂ ਵੀ ਵੱਧ ਪੰਜਾਬੀ ਮੀਡੀਆ ਨੇ, ਜਿਨ੍ਹਾਂ ਨੇ ਕੁਛ ਨਾ ਕੁਛ ਸਾਡਾ ਲੁਕੋਇਆ ਹੋਊਗਾ, ਵਿਖਾਇਆ ਨਹੀਂ ਹੈਗਾ। ਤੋ ਇੱਕ ਮੀਡੀਆ ਉਹ ਵੀ ਹੁੰਦਾ ਜਿਹੜਾ ਜਾਣਬੁੱਝ ਕੇ ਚੀਜ਼ਾਂ ਨੂੰ ਹੋਰ ਵਿਖਾਉਂਦਾ ਹੈਗਾ, ਪਰ ਇੱਕ ਮੀਡੀਆ ਉਹ ਵੀ ਹੈ ਜਿਹੜਾ ਜਿਹੜਾ ਦਿਲੋਂ ਇਸ ਅੰਦੋਲਨ ਦੇ ਨਾਲ ਜੁੜਿਆ ਹੈਗਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਇੱਕ ਸਾਲ ਦੇ ਵਿੱਚ ਦੇਖੋ, ਬਹੁਤ ਵੱਡੀਆਂ ਬੁਲੰਦੀਆਂ ਤੇ ਇਸ ਅੰਦੋਲਨ ਨੂੰ ਅਸੀਂ ਲੈ ਕੇ ਗਏ। ਔਰ ਜਿਹੜੀ ਮੈਨੂੰ ਲੱਗਦੀ ਆ ਜ਼ਿਆਦਾਤਰ ਵੱਡੀ ਗੱਲ, ਇਹ ਸੀ ਸਮਾਜਿਕ ਏਕਤਾ, ਵੀ ਜਿਵੇਂ ਪੰਜਾਬ ਨੂੰ ਪਾੜਦੀ ਸੀ ਆਰਐਸਐਸ, ਉਹਦੀ ਪਾਲਿਸੀ ਸੀ ਸਿੱਖਾਂ ਤੇ ਹਿੰਦੂਆਂ ਵਿੱਚ ਪਾੜਾ ਪਾਇਆ ਜਾਵੇ, ਦੁਕਾਨਦਾਰਾਂ ਤੇ ਕਿਸਾਨਾਂ ਦਾ ਪਾੜਾ ਪਾਇਆ ਜਾਵੇ, ਮਜ਼ਦੂਰਾਂ ਤੇ ਕਿਸਾਨਾਂ ਦਾ ਪਾੜਾ ਪਾਇਆ ਜਾਵੇ, ਲਘੂ ਉਦਯੋਗ ਨੂੰ ਅੱਡ ਕੀਤਾ ਜਾਵੇ, ਸਥਾਨਕ ਲੋਕਾਂ 'ਚ ਪਾੜਾ ਪਾਇਆ ਜਾਵੇ। ਪਰ ਪੰਜਾਬ ਬੰਦ ਨੇ ਇਹ ਜਿਹੜੀ ਸਮਾਜਿਕ ਏਕਤਾ ਵਿਖਾਲੀ ਆ, ਮੈਨੂੰ ਸਭ ਤੋਂ ਵੱਡੀ ਪ੍ਰਾਪਤੀ ਇਹ ਲੱਗਦੀ ਹੁੰਦੀ ਆ, ਲੋਕਾਂ ਦੀ ਸਮਾਜਿਕ ਏਕਤਾ ਸਭ ਤੋਂ ਵੱਡੀ ਹੁੰਦੀ ਆ। ਜਦੋਂ ਤੁਹਾਡਾ ਘਰ ਇੱਕ ਹੋਵੇ ਨਾ, ਫਿਰ ਦੁਸ਼ਮਣ ਨਾਲ ਲੜਨਾ ਕੋਈ ਵੱਡੀ ਗੱਲ ਨਹੀਂ ਹੁੰਦੀ ਹੁੰਦੀ। ਔਰ ਇਹਦੋਂ ਗਾਹਾਂ ਜਿਹੜੀ ਕੱਲ ਦੀ ਮੀਟਿੰਗ ਆਈ ਹੈ ਜਾਂ ਤੁਹਾਡੇ ਸਵਾਲ ਆ, ਅਸੀਂ ਦੋਵਾਂ ਫੋਰਮਾਂ ਨੇ ਹੁਣ ਬਹਿ ਕੇ ਮੀਟਿੰਗ ਕਰਕੇ ਉਹਦੀ ਕਿਹੜੇ ਕਿਹੜੇ ਕਿੰਨੇ ਕਿੰਨੇ ਬੰਦੇ ਜਾਣੇ ਆ, ਔਰ ਉਹ ਵੀ ਤੁਹਾਨੂੰ ਸਾਹਮਣੇ ਦੱਸ ਦਾਂਗੇ। ਡੈਪੂਟੇਸ਼ਨ ਸ਼ਾਮ ਤੱਕ ਤੁਹਾਡਾ ਕਲੀਅਰ ਹੋ ਜਾਊਗਾ। ਔਰ ਜਿਹੜੇ ਸਵਾਲ ਇਹ ਸੀਗਾ ਤੁਹਾਡਾ ਵੱਡਾ ਵੀ ਖਨੌਰੀ ਬਾਰਡਰ ਕੱਲ ਵਾਲੀ ਮੀਟਿੰਗ 'ਚ ਨਹੀਂ ਜਾ ਸਕਿਆ, ਅੱਵਲ ਤੇ ਕਲੀਅਰ ਹੈ ਗੱਲ, ਇਹੋ ਜੀ ਕੋਈ ਗੱਲ ਨਹੀਂ ਸੀ ਹੈਗੀ। ਅੱਜ ਵੀ ਦੇਖੋ ਸਵੇਰ ਦੇ ਉੱਠੇ ਆ, ਮੈਨੂੰ ਲੱਗਦਾ ਜਦੋਂ ਐਡਾ ਵੱਡਾ ਪ੍ਰੋਗਰਾਮ ਹੈਗਾ ਅਜੇ ਤੱਕ ਸੰਭਲ ਨਹੀਂ ਰਹੇ ਹੈਗੇ। ਇਹ ਤੋਂ ਬਾਅਦ ਜਾ ਕੇ ਫਿਰ ਵੀ ਲੀਡਰਾਂ ਨੇ ਮੀਟਿੰਗ ਕਰਨੀ ਹੈਗੀ ਆ, ਕੱਲ ਦੀ ਤਿਆਰੀ ਕਰਨੀ ਹੈਗੀ ਆ, ਕਿਉਂਕਿ ਸ਼ਡਿਊਲ ਬਹੁਤ ਬਿਜੀ ਸੀ। ਨਾਲੇ ਖਨੌਰੀ ਤੇ ਚੰਡੀਗੜ੍ਹ ਦੀ ਦੂਰੀ ਜ਼ਿਆਦਾ ਸੀਗੀ, ਉੱਥੇ ਜਾ ਕੇ ਵੀ ਮੁੜਿਆ ਨਹੀਂ ਸੀ ਜਾ ਸਕਦਾ। ਉਵੇਂ ਦੋਵੇਂ ਫੋਰਮ ਏਕਤਾ ਦੇ ਲਈ ਹਾਮੀ ਨੇ, ਏਕਤਾ ਵਾਸਤੇ ਯਤਨਸ਼ੀਲ ਨੇ। ਸਾਨੂੰ ਪਤਾ ਵੀ ਇਹ ਸਾਡਾ ਜਿਨ੍ਹਾਂ ਨਾਲ ਸਾਡੀ ਟੱਕਰ ਆ ਉਹ ਕਿੱਡੇ ਵੱਡੇ ਹੈਗੇ ਆ। ਔਰ ਅਸੀਂ ਅਗਲੀ ਬੇਨਤੀ ਇਹ ਕਰਦੇ ਆ ਵੀ ਇੱਕੀ ਨੂੰ ਸ਼ਹੀਦ ਸ਼ੁਭਕਰਨ ਦੀ ਬਰਸੀ ਆ, ਚਾਹੇ ਸਾਰੇ ਬਾਰਡਰ ਤਿੰਨਾਂ ਬਾਰਡਰਾਂ ਦਾ ਹੋਵੇ, ਚਾਹੇ ਆਪਣਾ ਪਿੰਡ ਹੋਵੇ ਵੱਲੋਂ, ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚ ਕੇ, ਕਿਉਂਕਿ ਅਸੀਂ ਸਾਰੇ ਸ਼ਹੀਦਾਂ ਨੂੰ ਸਨਮੁਖ ਹੋਵਾਂਗੇ ਉਦਣ। ਸ਼ਹੀਦ ਸ਼ੁਭਕਰਨ ਦੀ ਬਰਸੀ ਤੇ ਆਪਣੇ ਸਾਰੇ ਸ਼ਹੀਦਾਂ ਨੂੰ ਸਨਮੁਖ ਹੋਵਾਂਗੇ, ਉਹਨਾਂ ਨੂੰ ਯਾਦ ਕਰਾਂਗੇ। ਜਿਹੜੀ ਕੌਮ ਆਪਦੇ ਸ਼ਹੀਦਾਂ ਨੂੰ ਭੁੱਲ ਜਾਂਦੀ ਹੁੰਦੀ ਆ, ਰੁੱਲ ਜਾਂਦੀ ਹੁੰਦੀ ਆ। ਸੋ ਅਸੀਂ ਸਾਰੇ ਸ਼ਹੀਦਾਂ ਨੂੰ ਸਜਦਾ ਕਰਾਂਗੇ, ਉਹਨਾਂ ਦੀਆਂ ਕੁਰਬਾਨੀਆਂ ਤੋਂ ਜਿਹੜੀ ਆ ਉਹ ਸੇਧ ਲਵਾਂਗੇ, ਤਾਂ ਜੋ ਔਰ ਸਰਕਾਰ ਮੀਟਿੰਗ ਦੇ ਤੁਹਾਡੇ ਸਵਾਲ ਆਉਂਦੇ ਆ ਵੀ ਕਿਹੋ ਜਿਹੀ ਮੀਟਿੰਗ ਹੋਊ। ਮੈਂ ਕਹਿੰਦਾ ਮੀਟਿੰਗ ਤੋਂ ਪਹਿਲਾਂ ਮੀਟਿੰਗ ਦੇ ਬਾਰੇ ਕੁਝ ਕਹਿਣਾ ਇਹ ਠੀਕ ਨਹੀਂ ਹੁੰਦਾ ਵੀ ਸਭ ਕੁਝ ਹੋ ਜਾਊਗਾ, ਕੁਝ ਨਹੀਂ ਹੋਊਗਾ, ਇਹ ਗੱਲਾਂ ਨਹੀਂ ਹੋਣੀਆਂ। ਜਦੋਂ ਮੀਟਿੰਗ 'ਚ ਜਾਵਾਂਗੇ ਪਤਾ ਲੱਗ ਜਾਊਗਾ, ਠੀਕ ਹੈ ਜੀ, ਵੀ ਕੀ ਹੁੰਦਾ ਤੇ ਕੀ ਨਹੀਂ। ਉਦੋਂ ਬਾਅਦ ਬਾਹਰ ਆ ਕੇ ਸਾਰਾ ਕੁਝ ਤੁਹਾਡੇ ਸਾਹਮਣੇ ਕਰ ਹੀ ਦਾਂਗੇ। ਹਾਂ, ਸਾਡੀ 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 ਤਾਂ ਕੋਸ਼ਿਸ਼ ਹੋਊ ਨਾ ਵੀ ਸਰਕਾਰ ਮੀਟਿੰਗ ਦੇ ਵਿੱਚ ਕੋਈ ਹੱਲ ਵਾਲੇ ਪਾਸੇ ਨੂੰ ਜਾਵੇ, ਸਾਡੀ ਕੋਸ਼ਿਸ਼ ਹੋਊਗੀ। ਗਾਹਾਂ ਇਹ ਸਵਾਲ ਆ ਰਹੇ ਆ ਕਿ ਜਿਹੜਾ ਖੇਤੀਬਾੜੀ ਮੰਤਰੀ ਆ ਉਹਦੇ ਬੇਟੇ ਦਾ ਵਿਆਹ ਵਗੈਰਾ ਹੈਗਾ, ਸੱਚੀ ਗੱਲ ਹੈ, ਇਹ 'ਚ ਕੋਈ ਲੁਕਾਉਣ ਵਾਲੀ ਗੱਲ ਨਹੀਂ। ਪਰ ਸਾਡੇ ਕੋਲ ਭਾਈ ਚਿੱਠੀ ਕਿਹੜੀ ਆ? ਸਾਡੇ ਕੋਲ ਚਿੱਠੀ ਹੈਗੀ ਆ ਵੀ ਮੰਤਰੀ ਬਹਿਣਗੇ, ਅਸੀਂ ਉਸ ਆਧਾਰ ਤੇ ਬੋਲਾਂਗੇ। ਸਰਕਾਰ ਕੱਲ ਨੂੰ ਬਿਆਨ ਦੇ ਦੇ, ਫਿਰ ਅਸੀਂ ਸਾਨੂੰ ਬੋਲਣਾ ਸੌਖਾ ਹੋ। ਮੀਟਿੰਗ ਦੇ ਵਿੱਚ ਹੀ ਪਤਾ ਲੱਗੂ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਹੈਗਾ। ਤੋ ਇਸ ਕਰਕੇ ਅਸੀਂ ਅੱਜ ਵੀ ਤਿੰਨਾਂ ਬਾਰਡਰਾਂ ਤੇ, ਚਾਹੇ ਉਹ ਰਤਨਪੁਰਾ ਸੀ, ਚਾਹੇ ਖਨੌਰੀ ਸੀ, ਚਾਹੇ ਇੱਥੇ, ਜਿਸ ਹਿਸਾਬ ਨਾਲ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ ਉਹਦੇ ਲਈ ਧੰਨਵਾਦੀ ਹਾਂ। ਇਹ ਲੋਕਾਂ ਦਾ ਅੰਦੋਲਨ ਸੀਗਾ, ਲੋਕਾਂ ਨੇ ਭਾਈ ਆਪਣੇ ਮੋਢੇ ਤੇ ਇਹ ਅੰਦੋਲਨ ਲੜਿਆ ਹੈਗਾ ਵਾ, ਔਰ ਅੱਗੇ ਵੀ ਜੇ ਅੰਦੋਲਨ ਚੱਲਿਆ ਤੇ ਇਹ ਇਹ ਲੋਕਾਂ ਨੇ ਹੀ ਲੜਨਾ ਹੈਗਾ, ਔਰ ਇਹ ਲੋਕਾਂ ਦੀਆਂ ਮੰਗਾਂ ਤੇ ਹੀ ਨਿਰਭਰ ਹੈਗਾ ਵਾ। ਇਹ ਚ ਮੰਗ ਕੋਈ ਸਾਡੀ ਜਾਤੀ ਨਹੀਂ ਹੈਗੀ ਕਿਸੇ ਲੀਡਰ ਦੀ, ਸਾਡੀ ਕੋਸ਼ਿਸ਼ ਤਾਂ ਹੈਗੀ ਆ ਵੀ ਮੰਗਾਂ ਮੰਨੀਆਂ ਜਾਣ। ਇਸ ਕਰਕੇ ਜਿਵੇਂ ਪੰਜਾਬ ਤੇ ਖਾਸ ਕਰਕੇ ਹਰਿਆਣਾ ਨੇ ਸਾਥ ਦਿੱਤਾ, ਜਿਵੇਂ ਜ਼ਬਰ ਢਾਇਆ, ਇੱਥੇ ਅੱਡ ਅੱਡ ਫਿਗਰ ਸੀਗੀ, ਕੋਈ ਪੰਜਾਹ ਹਜ਼ਾਰ ਕਹਿੰਦਾ, ਕੋਈ ਪਝੱਤਰ ਹਜ਼ਾਰ, ਸੱਤਰ ਹਜ਼ਾਰ ਅਰਧ ਸੈਨਿਕ ਫੋਰਸ ਲੱਗੇ ਸੀ। ਇਹ ਪਹਿਲੀ ਵਾਰ ਸੀਗਾ ਕਿਸੇ ਕਿਸਾਨ ਅੰਦੋਲਨ ਦੇ ਉੱਤੇ ਅਰਧ ਸੈਨਿਕ ਫੋਰਸ ਲਾਏ ਹੋਣ, ਔਰ ਐ ਜਾਮ ਕੀਤਾ ਸੀ। ਔਰ ਜਿਹੜੇ ਜਿਹੜੀਆਂ ਸਾਡੇ ਤੇ ਵਰਤੋਂ ਕੀਤੀ ਗਈ ਬਰੂਦ ਦੀ, ਉਹ ਪੁਲਿਸ ਕਦੀ ਵੀ ਵਰਤੋਂ ਕਰਦੀ ਨਹੀਂ ਹੁੰਦੀ, ਉਹ ਵੀ ਸਾਡੇ ਤੇ ਵਰਤੋਂ ਕੀਤੀ ਗਈ। ਇਹਦੇ ਬਾਵਜੂਦ ਹਜ਼ਾਰਾਂ ਸਵਾਲਾਂ ਦੇ ਜਵਾਬ ਦਿੱਤੇ ਆ, ਇੰਨੇ ਵੱਡੇ ਜ਼ਬਰ ਦੇ ਬਾਵਜੂਦ ਇੱਕ ਸਾਲ ਖੜੇ ਰਹਿਣਾ ਔਰ ਅੰਦੋਲਨ ਨੂੰ ਬੁਲੰਦੀਆਂ ਤੱਕ ਲੈ ਕੇ ਜਾਣਾ, ਇਹ ਦੋਵਾਂ ਫੋਰਮਾਂ ਦੀ ਲੀਡਰਸ਼ਿਪ ਨੂੰ ਸਿਹਰਾ ਜਾਂਦਾ ਹੈਗਾ ਔਰ ਅਸੀਂ ਲੋਕਾਂ ਨੂੰ, ਲੀਡਰਸ਼ਿਪ ਨੂੰ ਵਧਾਈ ਵੀ ਦਿੰਦੇ ਆ। ਉਹਨਾਂ ਬਾਖੂਬੀ ਇੱਕ ਸਾਲ ਦੇ ਵਿੱਚ ਇਹ ਮੋਰਚਾ ਨਿਭਾਇਆ ਹੈਗਾ। ਹੁਣ ਬਬਨੂ ਕੁਮਾਰ ਜੀ ਤੁਹਾਡੇ ਨਾਲ ਗੱਲ ਕਰ ਲੈਣਗੇ।
आ, सबसे पहले प्रेस के सभी साथियों का धन्यवाद जो आप हमारी बात को, हमारी आवाज़ को दुनिया के कोने कोने तक पहुंचाने का कार्य कर रहे हैं। आज सरदार जगजीत सिंह डल्लेवाल जी के आमरण अनशन का अस्सीवां दिन है। आज़ाद भारत का सबसे लंबा और सबसे ऐतिहासिक सत्याग्रह चल रहा है। ग्यारह तारीख को रतनपुरा मोर्चे पे महापंचायत हुई, बारह तारीख को दाता सिंह वाला खनौरी मोर्चे पे महापंचायत हुई और आज तेरह तारीख को शंभू मोर्चे पे किसान महापंचायत हुई। और इन तीनों महापंचायतों में लाखों किसानों ने भाग लेके, पूरे देश भर के किसानों ने भाग लेके ये दिखा दिया कि एमएसपी गारंटी कानून की लड़ाई पूरे देश के किसानों की लड़ाई है और पूरे देश के किसान एमएसपी गारंटी कानून बनवाने के लिए एकजुट है। कई पत्रकार साथी पूछते हैं कि क्या जगजीत सिंह डल्लेवाल जी कल की मीटिंग में जाएंगे? साथियों, कल भी हमारे फोरम के साथियों की रात को उनसे मीटिंग हुई थी, आज सुबह भी उनसे बातचीत हुई थी। जगजीत सिंह डल्लेवाल जी ने कहा कि मेरा पूर्ण प्रयास है कि मैं मीटिंग में स्वयं जाऊं, बेशक मेरा शरीर शारीरिक तौर पे मुझे इजाजत ना देता हो, लेकिन जो हजारों लाखों किसानों का प्रेम और स्नेह हमें मिल रहा है, दोनों मोर्चों को मिल रहा है, वो मुझे अंदर से ताकत देने का कार्य करता है। और मेरा पूर्ण प्रयास रहेगा कि मैं मीटिंग में स्वयं मौजूद रह के हम दोनों मोर्चों के लीडर मिलजुल के किसानों का पक्ष बातचीत की टेबल पे भी बड़े मजबूती से रख पाए। साथियों, जब ये मोर्चा शुरू हुआ, मोर्चा शुरू होने से पहले शहरी लोगों के बीच में एक सवाल था कि वाई एमएसपी गारंटी का लॉ, कि एमएसपी गारंटी कानून क्यों चाहिए। लेकिन एक साल के संघर्ष के बाद उन शहरी लोगों का सवाल बदल गया है और वो वाई से हाउ में बदल गया है कि how M S P guarantee law, M S P guarantee law कैसे बनाया जाए, यानी क्यों से कैसे पे चले गए हैं। शहरी लोगों ने भी मान लिया है कि एमएसपी गारंटी कानून तो बनना चाहिए, ये किसानों का हक और अधिकार है। अब सवाल बच गया कैसे का, तो कल की मीटिंग में और पहले भी चार दौर की मीटिंगों में हमारे दोनों मोर्चों ने बिल्कुल पूरा प्रॉपर ब्लूप्रिंट एमएसपी गारंटी कानून का सरकार के सामने रखा था, आंकड़ों के सहित रखा था। और कल सरदार जगजीत सिंह डल्लेवाल जी ने एक और बात कही जो बड़ी महत्वपूर्ण बात है। बीस मई दो हज़ार चौदह को जब प्रधानमंत्री नरेंद्र मोदी जी पहली बार संसद में जा रहे थे तो संसद के सामने नतमस्तक होकर कह रहे थे कि संसद धार्मिक स्थलों की तरह मेरे लिए पूजनीय है और संसद की हर भावना का मैं सत्कार और सम्मान करूंगा। लेकिन आज हम दोनों फोरम माननीय प्रधानमंत्री नरेंद्र मोदी जी से ये पूछना चाहते हैं कि अभी कुछ दिन पहले पार्लियामेंट की परमानेंट कमेटी ऑन एग्रीकल्चर ने अपनी रिपोर्ट पेश की। उस कमेटी को, उस स्टैंडिंग कमेटी को मिनी पार्लियामेंट भी बोला जाता है। इकतीस के इकतीस सांसदों ने जो उस कमेटी का हिस्सा है, उन्होंने सर्वसम्मति से अपनी रिपोर्ट पेश की और उस रिपोर्ट की पहली वॉल्यूम में साफ तौर पे लिखा है कि एमएसपी गारंटी कानून बनाया जाना चाहिए, इससे देश की अर्थव्यवस्था, खासकर ग्रामीण अर्थव्यवस्था को बहुत फायदा होगा।
उस कमेटी के चेयरमैन चरणजीत सिंह चन्नी जी स्वयं मोर्चों के नेताओं के पास पहुंचे थे, जगजीत सिंह डल्लेवाल जी के पास पहुंचे थे और वो कमेटी की अपनी रिपोर्ट भी सौंप के गए थे। लेकिन अभी बजट सेशन चल रहा है, लेकिन सरकार उस रिपोर्ट के ऊपर कुंडली मार के बैठी है, जैसे पहले की रिपोर्टों के ऊपर कुंडली मार के बैठी हुई है। अब प्रधानमंत्री जी से देश पूछना चाहता है कि आप जिस संसद को आपने धार्मिक स्थलों की तरह पूजनीय बताया था, दोनों मोर्चे पूछना चाहते हैं कि उस संसद की उस परमानेंट कमेटी ऑन एग्रीकल्चर की रिपोर्ट का आप सम्मान करेंगे या नहीं करेंगे। हम आपसे ये कहना चाह रहे हैं, निवेदन करना चाह रहे हैं, उस कमेटी की रिपोर्ट का सम्मान करते हुए, शहीद किसानों का सम्मान करते हुए, किसानों की भावनाओं का सम्मान करते हुए आप जल्द से जल्द एम एस पी गारंटी कानून बनाने की घोषणा कीजिए, उसी से किसानों की आत्महत्या रुकेगी। और अंत में हम ये कहना चाह रहे हैं, जैसा मेरे से पहले हमारे नेताओं ने बताया, मंच से भी बताया गया कि इक्कीस तारीख को, इक्कीस फरवरी दो हज़ार पच्चीस को शुभकर्ण सिंह जी की शहादत का एक वर्ष पूरा हो जाएगा। जिन शुभकर्ण सिंह जी ने अपनी शहादत देके इन दोनों मोर्चों को मजबूत करने का कार्य किया, पूरी देश और दुनिया में एम एस पी गारंटी कानून के मुद्दे को लेके जाने का काम किया, वो शुभकर्ण सिंह जी की शहादत और अन्य तैंतालीस किसान भाइयों की शहादत, उन्होंने इस शहादत ने इन मोर्चों को मजबूत किया है, एम एस पी के मुद्दे को घर घर तक पहुंचाया है, स्वामीनाथन आयोग के मुद्दे को घर घर तक पहुंचाया है। तो शुभकर्ण सिंह जी की शहादत जो हुई थी इक्कीस फरवरी दो हज़ार चौबीस को, एक वर्ष बीत जाने के बाद पहली बरसी पे उनके गांव बल्लो में भी हजारों किसानों का इकट्ठ होगा, बड़ा श्रद्धांजलि समागम वहां पे आयोजित किया जाएगा। इसके अलावा हमारे तीनों मोर्चों पे, रतनपुरा मोर्चे पे, दाता सिंह वाला खनौरी मोर्चे पे और शंभू मोर्चे पे भी श्रद्धांजलि समागम आयोजित किए जाएंगे। हमारे दोनों मोर्चों की सीनियर लीडरशिप गांव बल्लो में भी जाएगी और श्रद्धांजलि समागम में अपना जरूरी संदेश भी देगी। बहुत बहुत धन्यवाद।
ਬਲਦੇਵ ਸਿੰਘ ਜੀ।
ਹਾਂਜੀ ਸਾਥੀਓ, ਅੱਜ ਇੱਕ ਸਾਲ ਪੂਰਾ ਹੋਣ ਤੇ ਆਪਾਂ ਸਾਰੇ ਬੈਠੇ ਆ। ਪੰਧੇਰ ਜੀ ਨੇ ਦੱਸਿਆ, ਇੱਥੇ ਆਪਾਂ ਸਾਰਾ ਕੁਝ ਝੱਲਿਆ, ਸਾਰਾ ਕੁਝ ਬੀਤਿਆ ਆਪਣੇ ਨਾਲ। ਹਰ ਵਾਰ ਜਿਹੜੀ ਸਰਕਾਰ ਵਗਾ ਸਕਦੀ ਸੀ, ਹਰੇਕ ਉਹ ਜ਼ੁਲਮ ਜਿਹੜਾ ਕਰ ਸਕਦੀ ਸੀ ਆਪਣੇ ਤੇ ਕੀਤਾ। ਅੱਜ ਦੇ ਦਿਨ ਮੈਂ ਇੱਕ ਉਹਨਾਂ ਲੋਕਾਂ ਦਾ ਵਿਸ਼ੇਸ਼ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਦੇ ਸਿਰ ਤੇ, ਜਿਨ੍ਹਾਂ ਦੀ ਤਾਕਤ ਕਰਕੇ ਅਸੀਂ ਖੜੇ ਰਹੇ। ਇੱਕ ਲੋਕ ਤਾਂ ਉਹ ਆ ਜਿਹੜੇ ਅਸੀਂ ਇੱਥੇ ਲੜ ਰਹੇ ਆ, ਮੋਰਚਿਆਂ ਤੇ ਬੈਠੇ ਆ। ਇੱਕ ਸਾਡੀਆਂ ਉਹ ਮਾਤਾਵਾਂ ਵਾ ਜਿਨ੍ਹਾਂ ਨੇ ਇਸ ਮੋਰਚੇ ਵਾਸਤੇ ਆਪਦੀਆਂ ਪੇਟੀਆਂ ਚੋਂ ਕੱਢ ਕੱਢ ਰਜਾਈਆਂ ਵੀ ਸਾਨੂੰ ਭੇਜਤੀਆਂ। ਸਾਡੇ ਉਹ ਬਜ਼ੁਰਗ ਆ ਜਿਨ੍ਹਾਂ ਨੇ ਪੂਰਾ ਧਿਆਨ ਰੱਖਿਆ ਵੀ ਸਾਡੇ ਜਵਾਕ ਉੱਥੇ ਮੋਰਚਾ ਲੜ ਰਹੇ ਆ, ਉਹਨਾਂ ਦੇ ਕੋਈ ਸੱਟ ਫੇਟ ਤਾਂ ਨਹੀਂ ਵੱਜੀ। ਸਾਡੇ ਭਰਾ, ਹਰੇਕ ਉਹ ਵਰਗ ਧਰਮਾਂ ਤੋਂ ਉੱਤੇ ਉੱਠ ਕੇ, ਜਾਤਾਂ ਤੋਂ ਉੱਤੇ ਉੱਠ ਕੇ ਅਸੀਂ ਕੋਈ ਵੀ ਕਾਲ ਦਿੱਤੀ, ਕੋਈ ਵੀ ਸੱਦਾ ਦਿੱਤਾ, ਉਹਨਾਂ ਨੇ ਹੂਬਹੂ ਪੂਰਾ ਕੀਤਾ। ਸਾਡੇ ਇੱਥੋਂ ਸਟੇਜ ਤੋਂ, ਸਾਡੀ ਪ੍ਰੈਸ ਕਾਨਫਰੰਸ ਚੋਂ ਬੋਲਿਆ ਜਾਣ ਵਾਲਾ ਕੋਈ ਵੀ ਬੋਲ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਥੱਲੇ ਨਹੀਂ ਡਿੱਗਣ ਦਿੱਤਾ। ਅਸੀਂ ਜਿੰਨੀ ਤਾਕਤ ਨਾਲ ਲੜ ਸਕੇ ਆ, ਅਸੀਂ ਉਹਨਾਂ ਦੇ ਆਸਰੇ ਲੜ ਸਕੇ ਆ। ਸੋ ਇੱਕ ਤਾਂ ਉਹਨਾਂ ਦਾ ਸਾਰਿਆਂ ਭਰਾਵਾਂ ਦਾ ਵਿਸ਼ੇਸ਼ ਧੰਨਵਾਦ ਸਾਲ ਪੂਰਾ ਹੋਣ ਤੇ, ਤੇ ਦੂਜਾ ਉਹਨਾਂ ਨੂੰ ਬੇਨਤੀ ਆ, ਦੂਜਾ ਨੂੰ ਬੇਨਤੀ ਇਹ ਆ ਵੀ ਬਾਈ ਦੋਸਤੋ, ਲੜਾਈ ਨਹੀਂ ਮੁੱਕੀ। ਜਿੰਨੇ ਜ਼ੋਰ ਨਾਲ ਤੁਸੀਂ ਪਹਿਲਾਂ ਸਾਡੇ ਨਾਲ ਖੜੇ ਰਹੇ ਆ, ਉਨੇ ਜ਼ੋਰ ਨਾਲ ਹੀ ਸਾਡੇ ਨਾਲ ਖੜੇ ਰਹੋ, ਕਿਉਂਕਿ ਮੈਂ ਦੇਖਿਆ ਇੱਥੇ ਕੋਈ ਆਵੇ ਨਾ ਆਵੇ, ਜਦੋਂ ਪਿੱਛੇ ਜਾਈਦਾ ਹਰੇਕ ਦਾ ਫੋਨ ਤੇ ਉੱਤੇ ਸਭ ਤੋਂ ਪਹਿਲੀ ਖਬਰ ਇਹ ਵੇਖਣੀ ਹੁੰਦੀ ਆ ਵੀ ਯਾਰ ਆਪਣੇ ਮੋਰਚਿਆਂ ਵਾਲੇ ਕੀ ਕਰ ਰਹੇ ਆ, ਖਨੌਰੀ ਕੀ ਹੋ ਰਿਹਾ, ਸ਼ੰਭੂ ਕੀ ਹੋ ਰਿਹਾ, ਡੱਲੇਵਾਲ ਸਾਹਿਬ ਦਾ ਕੀ ਹਾਲ ਆ, ਜਥਾ ਭੇਜਿਆ ਉਹਦਾ ਕੀ ਹਾਲ ਆ। ਸੋ ਉਹ ਜਿਹੜੀ ਫਿਕਰਮੰਦੀ ਆ ਇੱਕ ਲੋਕਾਂ ਦੀ ਆਪਦੇ ਕਿਸਾਨਾਂ ਪ੍ਰਤੀ, ਆਪਦੇ ਮੋਰਚਿਆਂ ਪ੍ਰਤੀ, ਉਹ ਸਾਡੀ ਬਹੁਤ ਵੱਡੀ ਤਾਕਤ ਆ। ਦੂਸਰੀ ਗੱਲ, ਅੱਜ ਕੈਬਨਿਟ ਦੀ ਮੀਟਿੰਗ ਆ, ਉਹ ਤੋਂ ਵੀ ਅਸੀਂ ਮੰਗ ਕਰਦੇ ਆ ਜਿਹੜਾ ਖੇਤੀ ਖਰੜਾ ਆ ਉਹ ਇੱਥੋਂ ਰੱਦ ਕਰਕੇ ਭੇਜਣ ਤੇ ਉਹਦਾ ਕੰਮ ਨਿਬੇੜਨ, ਕਿਉਂਕਿ ਉਹ ਬਿਲਕੁਲ ਤਿੰਨ ਖੇਤੀ ਕਾਨੂੰਨ ਦਾ ਦੂਜਾ ਰੂਪ ਆ, ਉਹ ਉਹਦੇ ਨੂੰ ਵੀ ਖਤਰਨਾਕ ਕਰਕੇ ਲੈ ਕੇ ਆਉਂਦੇ ਆ। ਸੋ ਮੇਰੇ ਵੱਲੋਂ ਦੁਬਾਰਾ ਫੇਰ ਸਮੂਹ ਪੰਜਾਬ ਦੇ ਲੋਕਾਂ ਦਾ, ਤੁਹਾਡਾ ਭਾਈਚਾਰਾ ਦਾ, ਮੈਨੂੰ ਉਹ ਗੱਲ ਪੰਧੇਰ ਦੀ ਬਹੁਤ ਲੱਗੀ ਠੀਕ ਵੀ ਤੁਸੀਂ ਭਾਈ ਸਾਡੀਆਂ ਸਾਡੇ ਔਗਣ ਬੜੇ ਲੁਕੋਏ ਆ, ਸਾਡੇ ਔਗਣ ਲੁਕੋਏ ਆ, ਆਪਦੇ ਭਰਾ ਸਮਝ ਕੇ ਚੱਲੇ ਆ ਸਾਡੇ ਨਾਲ, ਤੇ ਸਾਨੂੰ ਤਾਕਤ ਦਿੱਤੀ ਆ ਤੁਸੀਂ, ਸਾਨੂੰ ਇੱਕ ਹੌਸਲਾ ਮਿਲਿਆ ਵਾ ਤੁਹਾਡੇ ਰਾਹੀਂ। ਤੇ ਤੁਹਾਨੂੰ ਵੀ ਬੇਨਤੀ ਕਰਦੇ ਆ, ਜਿਵੇਂ ਪਹਿਲਾਂ ਤੁਸੀਂ ਮੋਰਚੇ ਨਾਲ ਖੜੇ ਰਹੇ ਹੋ, ਐਂ ਹੀ ਡਟ ਕੇ ਖੜੇ ਰਹੋ। ਜਿੱਤਾਂਗੇ ਜ਼ਰੂਰ ਆਪਾਂ, ਲੰਬੀ ਹੋ ਸਕਦੀ ਹੈ ਲੜਾਈ, ਜਿੱਤਾਂਗੇ ਜ਼ਰੂਰ। ਤੇ ਆਉਣ ਵਾਲੇ ਦਿਨਾਂ 'ਚ ਉਮੀਦ ਕਰਦੇ ਆ ਕੋਈ ਇਹੋ ਜਿਹਾ ਚੰਗਾ ਦਿਨ ਆਊਗਾ ਜਦੋਂ ਪੰਜਾਬ ਦੀ ਸਮੂਹ ਸ਼ਕਤੀ, ਜਿਹੜੀ ਕਿਸਾਨ ਸ਼ਕਤੀ, ਜਿਹੜੀ ਲੋਕਾਂ ਦੀ ਮੰਗ ਆ, ਅਸੀਂ ਉਹਨੂੰ ਇੱਕ ਖਾਸ ਕਰਕੇ ਸਾਡੇ ਦੋਵੇਂ ਫੋਰਮ ਉਹ ਜਿਹੜੇ ਸਾਰੇ ਮਣਕੇ ਆ, ਅਸੀਂ ਇੱਕ ਮਾਲਾ ਚ ਪਰੋਣ ਦਾ ਯਤਨ ਕਰ ਰਹੇ ਆ ਤੇ ਸਾਨੂੰ ਲੱਗਦਾ ਵੀ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਧੰਨਵਾਦ।
ਸਤਿਕਾਰਯੋਗ ਹਰਗੋ ਝੰਡੇ ਜੀ।
ਪੱਤਰਕਾਰ ਦੋਸਤੋ, ਬਾਕੀ ਸਾਰੀਆਂ ਗੱਲਾਂ ਤੇ ਦੱਸਤੀਆਂ ਨੇ, ਮੈਂ ਸਿਰਫ ਇੱਕ ਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਕਿ ਇੱਕੀ ਫਰਵਰੀ ਨੂੰ ਪਿੰਡ ਬੱਲੋ ਵਿਖੇ ਸਾਡੇ ਨੌਜਵਾਨ ਸ਼ਹੀਦ ਸ਼ੁਭਕਰਨ ਸਮੇਤ ਇਸ ਮੋਰਚੇ ਜਿੰਨੇ ਵੀ ਆਗੂ ਸ਼ਹੀਦ ਹੋਏ ਨੇ, ਉਹਨਾਂ ਸਾਰਿਆਂ ਦੀ ਜਿਹੜੀ ਆ ਸ਼ਰਧਾਂਜਲੀ ਸਮਾਰੋਹ ਦੀ ਬਰਸੀ ਜਿਹੜੀ ਆ ਉਹ ਉੱਥੇ ਮਨਾਈ ਜਾਣੀ ਆ। ਪੂਰੇ ਪੰਜਾਬ ਹਰਿਆਣਾ ਦੇ ਜਿੰਨੇ ਵੀ ਸਾਡੇ ਲਾਗੇ ਲਾਗੇ ਰਾਜਸਥਾਨ ਦੇ ਜਿਹੜੇ ਸਾਡੇ ਵੀਰ ਨੇ, ਉਹਨਾਂ ਨੂੰ ਬੇਨਤੀ ਆ, ਮਾਤਾਵਾਂ ਭੈਣਾਂ ਨੂੰ, ਕਿ ਬੱਲੋ ਪਿੰਡ ਵਿਖੇ ਵੱਧ ਤੋਂ ਵੱਧ ਗਿਣਤੀ ਪਹੁੰਚ ਕੇ ਔਰ ਬਾਕੀ ਮੋਰਚਿਆਂ ਦੇ ਪਹੁੰਚ ਕੇ ਜਿਹੜਾ ਵਾ ਸ਼ਹੀਦੀ ਸਮਾਗਮ ਮਨਾਏ ਜਾਣ, ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਦੂਸਰਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਬਾਰੇ ਕਾਫੀ ਸਵਾਲ ਉੱਠਦੇ ਨੇ। ਅੱਜ ਅੱਸੀਵੇਂ ਦਿਨ ਮਰਨ ਵਰਤ ਦੇ ਉੱਪਰ ਅੱਸੀਵੇਂ ਦਿਨ ਮਰਨ ਵਰਤ ਦੇ ਉੱਪਰ ਅੱਜ ਤੱਕ ਇੱਕ ਵੀ ਜਿਹੜਾ ਦਾਣਾ ਅੰਨ ਦਾ ਜਿਹੜਾ ਵਾ ਉਹਨਾਂ ਮੂੰਹ ਨੂੰ ਨਹੀਂ ਲਾਇਆ। ਔਰ ਜਿਹੜੀ ਮੈਡੀਕਲ ਏਡ ਚੱਲ ਰਹੀ ਆ, ਮੈਂ ਇੱਥੇ ਕਹਿਣਾ ਚਾਹੁੰਦਾ ਕਿ ਬੰਦੇ ਨੂੰ ਅਠਾਰਾਂ ਸੌ ਕੈਲਰੀ ਘੱਟੋ ਘੱਟ ਚਾਹੀਦੀ ਆ ਰੋਜ਼ ਦੀ ਜਿਹੜੀ ਰੋਜ਼ਮਰਾ ਉਹਦੀ ਤਾਕਤ ਵਾਸਤੇ, ਔਰ ਸਿਰਫ ਜਿਹੜੀ ਆ ਕਿ ਸ਼ੂਗਰ ਦੇ ਤੌਰ ਤੇ ਜਿਹੜੀ ਚਾਰ ਸੌ ਕੈਲਰੀ ਜਿਹੜੀ ਉਹਦੇ ਅੰਦਰ ਜਾਂਦੀ ਆ, ਉਹਦੇ ਨਾਲ ਜਿਹੜਾ ਵਾ ਕੋਈ ਐਡਾ ਡਿਵੈਲਪਮੈਂਟ ਹੋ ਨਹੀਂ ਰਹੀ। ਮਰਨ ਵਰਤ ਜਾਰੀ ਆ, ਓਨਾ ਚਿਰ ਤੱਕ ਜਾਰੀ ਰਹੂਗਾ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਨਹੀਂ ਜਾਂਦੀਆਂ। ਧੰਨਵਾਦ ਜੀ।
ਹਾਂ ਰਾਏ ਸਾਹਿਬ,
ਸਭ ਤੋਂ ਪਹਿਲੇ ਜਿੰਨਾ ਵੀ ਮੀਡੀਆ ਅੱਜ ਮੀਡੀਆ ਕਰਮੀ ਭਰਾ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਇਸ ਸੰਘਰਸ਼ ਨੂੰ ਚੱਲਦੇ ਹੋਏ ਇੱਕ ਸਾਲ ਪੂਰਾ ਹੋ ਗਿਆ ਹੈ। ਜਿਵੇਂ ਸਾਥੀਆਂ ਸਾਰਿਆਂ ਨੇ ਪਹਿਲਾਂ ਬੋਲਿਆ ਕਿ ਜਿੰਨੇ ਵੀ ਸਾਡੇ ਲੋਕ, ਆਮ ਲੋਕ ਨੇ ਜਾਂ ਸਾਡਾ ਜਿੰਨੀਆਂ ਵੀ ਧਾਰਮਿਕ ਸੰਪਰਦਾਵਾਂ ਨੇ, ਜਿਨ੍ਹਾਂ ਨੇ ਵੀ ਸਾਡੀ ਸਪੋਰਟ ਕੀਤੀ ਹੈ, ਉਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਔਰ ਇਹ ਅੰਦੋਲਨ ਦਾ ਇੱਕ ਸਾਲ ਦਾ ਪੜਾਅ ਪੂਰਾ ਹੋਇਆ, ਅੰਦੋਲਨ ਹਜੇ ਜਾਰੀ ਹੈ ਔਰ ਮੰਗਾਂ ਦੀ ਪੂਰਤੀ ਤੱਕ ਜਾਰੀ ਰਹੇ। ਸੋ ਇਹਦੇ ਵਿੱਚ ਸਰਕਾਰ ਕੀ ਲੈ ਕੇ ਆਉਂਦੀ ਹੈ, ਨਹੀਂ ਲੈ ਕੇ ਆਉਂਦੀ, ਉਹ ਕੱਲ ਪਤਾ ਚੱਲ ਜਾਏਗਾ। ਪਰ ਸਾਡਾ ਸੰਘਰਸ਼ ਮੰਗਾਂ ਦੀ ਪੂਰਤੀ ਤੱਕ, ਜਿਹੜੀਆਂ ਸਾਡੀਆਂ ਤੇਰਾਂ ਮੰਗਾਂ ਨੇ, ਉਹਨਾਂ ਦੀ ਪੂਰਤੀ ਤੱਕ ਬਿਲਕੁਲ ਜਾਰੀ ਰਹੇ। ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਮੁੱਚੇ ਭਾਰਤ ਜਗਤ ਦੇ ਕਿਸਾਨ, ਮਜ਼ਦੂਰ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਕਿ ਇਹ ਇੱਕ ਸਾਲ ਦਾ ਪੜਾਅ ਪੂਰਾ ਹੋਇਆ ਤੇ ਅੰਦੋਲਨ ਅੱਗੇ ਵਧਿਆ। ਇਹਨੇ ਕਾਫੀ ਪ੍ਰਾਪਤੀਆਂ ਕੀਤੀਆਂ, ਪੁਲਾਂਘਾਂ ਪੱਟੀਆਂ ਨੇ। ਬੇਸ਼ੱਕ ਇਹਦੇ ਵਿੱਚ ਅਸੀਂ ਤਰਤਾਲੀ ਸ਼ਹੀਦ ਵੀ ਕਰਵਾਏ ਨੇ, ਵੱਡਾ ਨੁਕਸਾਨ ਹੋਇਆ। ਹੁਣ ਤੱਕ ਕੀ ਖੋਇਆ ਤੇ ਕੀ ਪਾਇਆ, ਉਹਦੇ ਵਿੱਚ ਤਰਤਾਲੀ ਸ਼ਹੀਦ ਹੋਏ ਨੇ, ਪਰ ਪ੍ਰਾਪਤੀਆਂ ਵੱਡੀਆਂ ਨੇ। ਅੱਜ ਐਮਐਸਪੀ ਜਿਹੜੀ ਆ ਉਹ ਸੁਪਰੀਮ ਕੋਰਟ ਦੀ ਕਮੇਟੀ ਦੇ ਹਿੰਟ ਦੇ ਉੱਪਰ ਹੈ, ਨੰਬਰ ਇੱਕ ਤੇ ਹੈ। ਅੱਜ ਸੰਸਦ ਦੀ ਜਿਹੜੀ ਕਮੇਟੀ ਬਣੀ ਹੈ, ਉਹਦੇ ਇੱਕ ਨੰਬਰ ਤੇ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਹੈ, ਸਾਡੀਆਂ ਮੰਗਾਂ ਨੇ। ਸੋ ਇਸ ਕਰਕੇ ਇਹ ਵੱਡੀਆਂ ਪ੍ਰਾਪਤੀਆਂ ਨੇ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੇਸ਼ ਦੇ ਸਾਰੇ ਹੀ ਧਾਰਮਿਕ ਪ੍ਰਚਾਰਕਾਂ ਨੂੰ ਔਰ ਜਿੰਨੇ ਸਾਡੇ ਸੈਲੀਬ੍ਰਿਟੀਆਂ ਨੇ, ਸਿੰਗਰ ਵੀਰ ਨੇ, ਸਾਰਿਆਂ ਨੂੰ, ਜਿਵੇਂ ਕਿ ਹੁਣ ਤੱਕ ਜਿਨ੍ਹਾਂ ਨੇ ਸਾਥ ਦਿੱਤਾ ਸਾਡਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸਾਥ ਦੇਣਗੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਆਪ ਜੀ ਦੇ ਮਾਧਿਅਮ ਰਾਹੀਂ ਕਿ ਇਸ ਅੰਦੋਲਨ ਦਾ ਸਮਰਥਨ ਕਰੋ ਔਰ ਇਸ ਅੰਦੋਲਨ ਨੂੰ ਹੋਰ ਤਿੱਖਾ ਕਰਨ ਵਾਸਤੇ, ਹੋਰ ਅੱਗੇ ਲਿਜਾਣ ਵਾਸਤੇ, ਮੰਗਾਂ ਦੀ ਪੂਰਤੀ ਤੱਕ ਲਿਜਾਣ ਵਾਸਤੇ ਸਾਡਾ ਸਾਰੇ ਜਣੇ ਸਾਥ ਦਿਓ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਧੰਨਵਾਦ ਸਾਰਿਆਂ ਦਾ।
ਕਾਕਾ ਸਿੰਘ ਕੋਟਲਾ।
ਠੀਕ ਹੈ, ਮੈਂ ਤਾਂ ਕਹਿੰਦਾ ਸਵਾਲ ਪੁੱਛ ਲਓ ਜਿਹੜੇ ਕੋਈ ਪੁੱਛਣਾ
ਹਾਂਜੀ।
ਕਾਕਾ ਜੀ,
ਗੱਲ ਸਾਰੀ ਆਈ ਇਹ ਸਵਾਲ।
ਸਰ, ਤੁਸੀਂ ਕਿਹਾ ਵੀ ਅਹ, ਖੇਤੀਬਾੜੀ ਮੰਤਰੀ ਦੇ ਬੇਟੇ ਦਾ ਵਿਆਹ ਹੈ, ਅਸੀਂ ਤਾਂ ਮੰਤਰੀਆਂ ਸਾਹਮਣੇ ਬੈਠਣਾ ਹੈ। ਜੇਕਰ ਮੰਤਰੀਆਂ ਦੀ ਜਗ੍ਹਾ ਅਧਿਕਾਰੀ ਹੋਏ ਤਾਂ ਫਿਰ ਕੀ ਰੁਖ ਰਹਿਣ ਵਾਲਾ ਤੁਹਾਡਾ?
ਦੇਖੋ, ਸਾਫ਼ ਹੈ, ਸਾਡਾ ਲੈਟਰ ਸਰਕਾਰ ਵੱਲੋਂ ਮਿਲਿਆ, ਕੌਣ ਉਹਦਾ ਨਾਮ ਆਉਂਦਾ। ਅਸੀਂ ਦੋਨੇ ਫੋਰਮ ਮੀਟਿੰਗ ਦੇ ਵਿੱਚ ਜਾਵਾਂਗੇ।
ਸਾਹਮਣੇ ਚਿਹਰਾ
ਪੰਜ ਵਜੇ ਦਾ ਸਾਨੂੰ ਟਾਈਮ ਮਿਲਿਆ, ਉਹਦੇ ਮੀਟਿੰਗ ਦੇ ਵਿੱਚ ਜਾਵਾਂਗੇ। ਤਾਂ ਆਉਣਾ ਨਾ ਆਉਣਾ ਇਹ ਉਹਨਾਂ ਦੀ ਮਰਜ਼ੀ। ਸਾਨੂੰ ਲੈਟਰ ਦੇ ਮੁਤਾਬਕ ਜਿਹੜਾ ਸਮਾਂ ਹੈ ਹਜੇ ਤੱਕ ਜਿਹੜਾ ਉਹਦਾ ਕੋਈ ਨਹੀਂ। ਅਸੀਂ ਦੋਨੇ ਫੋਰਮ ਜਿਹੜਾ ਸਾਡਾ ਪੂਰਾ ਮੰਡਲ ਹੁਣ ਬਣਾ ਲਾਂਗੇ, ਉਹ ਅਸੀਂ ਲਿਸਟ ਵੀ ਜਾਰੀ ਕਰ ਦਾਂਗੇ, ਉਹ ਜਿਹੜੀ ਮੀਟਿੰਗ ਦੇ ਵਿੱਚ ਹਰ ਹਾਲਤ ਜਾਵਾਂਗੇ।
ਕਾਕਾ ਜੀ, ਨਹੀਂ, ਜਿਸ ਵਕਤ ਮੰਤਰੀ ਨਹੀਂ ਪਹੁੰਚੂਗੇ, ਹੋਰ ਉਹਨਾਂ ਦੇ ਨੁਮਾਇੰਦੇ ਆਉਗੇ, ਤੁਹਾਡੇ ਵੱਲੋਂ ਮੀਟਿੰਗ ਕੀਤੀ ਜਾਊਗੀ, ਉੱਥੇ ਬੈਠਿਆ ਜਾਊਗਾ, ਗੱਲ ਰੱਖੀ ਜਾਊਗੀ ਉਹਨਾਂ ਸਾਹਮਣੇ?
ਹਰ ਹਾਲਤ 'ਚ ਕੀਤੀ ਜਾਊ, ਭਾਵੇਂ ਅਧਿਕਾਰੀਆਂ ਨਾਲ ਕਰਨੀ ਪਵੇ, ਮੰਤਰੀਆਂ ਨਾਲ ਕਰਨੀ ਪਵੇ, ਆਉਂਦੇ ਆ ਕਿ ਨਹੀਂ ਆਉਂਦੇ ਇਹ ਉਹਨਾਂ ਤੇ ਇਸ਼ੂ ਹੈ, ਪਰ ਅਸੀਂ ਦੋਨੇ ਫੋਰਮ ਮੀਟਿੰਗ ਦੇ ਵਿੱਚ ਜਾਵਾਂਗੇ। ਹੋਰ ਕੋਈ ਸਵਾਲ?
ਧੰਨਵਾਦ ਜੀ, ਮਿਹਰਬਾਨੀ, ਧੰਨਵਾਦ
ਬਸ ਠੀਕ ਹੈ।
ਸ਼ੁਕਰੀਆ।
ਸਾਰਿਆਂ ਦਾ, ਸਾਰੀ।